ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਲਾਤੀ ਜੀ ਪਟਾਈ LR ਆਲੂ ਤੇ ਆਪਾਂ ਛਾਂਟੀ ਕਰਕੇ ਭਰ ਰਹੇ ਹਾਂ 40 ਤੋਂ। ਬਾਕੀ ਸਾਈਡਾਂ ਦੇ ਲਾਏ ਨੇ ਦੋ ਗੇੜੇ ਹਲੇ, ਸਾਈਡਾਂ ਪੱਟ ਕੇ ਫਿਰ ਚਾਲ ਬਣ ਜੂ ਵਧੀਆ, ਫਿਰ ਲੰਬੇ ਲੋਟ ਪੱਟਣ ਲੱਗ ਜਾਂਗੇ। ਬਾਕੀ ਲੱਗੀ ਹੋਈ ਲੇਬਰ ਚੁਗ ਰਹੇ ਨੇ। ਬਾਕੀ ਰੇਟ ਰੂਟ ਬਾਰੇ ਵੀ ਦੱਸਦੇ ਹਾਂ ਵੀ ਕੀ ਰੇਟ ਆ ਅੱਜ ਦਾ। ਬਾਕੀ ਸਾਈਜ਼ ਚੈੱਕ ਕਰੋ ਵੀ ਕਿਵੇਂ ਆ। ਆਹ ਚੀਜ਼ ਹੇਠਾਂ ਛੱਡ ਰਹੇ ਹਾਂ ਆਪਾਂ, ਦੇਖ ਲਓ ਲੱਡੂ ਜਿੰਨਾ ਕੁ ਆਲੂ ਮੰਨ ਲਓ ਉਹ ਹੇਠਾਂ ਛੱਡ ਕੇ ਭਰ ਰਹੇ ਹਾਂ 40 ਤੋਂ। ਵਿੱਚ ਆਉਂਦਾ ਕੱਢੀ ਆਓ, ਜਿਹੜਾ ਐਡਾ ਆਲੂ ਆ ਲੱਡੂ ਜਿੰਨਾ ਕੁ ਉਹਦਾ ਕੱਢ ਦੋ।
ये सब चलेगा यार।
ਬਾਕੀ ਵੀਰਾ ਆ ਜਾਂਦਾ, ਉਹਨੂੰ ਦਿਖਾ ਦਾਂਗੇ ਆਪਾਂ।
कोई ना, ये सब ही चलेगा, दिखा दे इधर आलू नू।
ਚੱਲੂਗਾ ਇਹ ਫਿਰ, ਦੇਖ ਲੈ ਆਪਣੇ ਹਿਸਾਬ ਨਾਲ ਕਰੀ ਚੱਲ।
और क्या, चलेगा चलेगा भर
ਬਰੀਕ ਖਾਸਾ ਨਿਕਲਦਾ ਜਾਂ ਠੀਕ ਆ, ਬਾਹਲਾ ਜ਼ਿਆਦਾ ਨਹੀਂ।
ना, ज़्यादा नहीं है।
ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰੋ ਜੇ ਕਿਸੇ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ। ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ ਤੇ ਸ਼ੇਅਰ ਕਰੋ ਵੀਡੀਓ।
शेयर करो वीडियो ਨੂੰ, ਲਾਈਕ ਕਰੋ, ਸਬਸਕ੍ਰਾਈਬ ਕਰੋ ਚੈਨਲ ਨੂੰ।
ਠੰਡ ਬਹੁਤ ਜ਼ਿਆਦਾ ਏ, ਠੰਡ ਕਰਕੇ ਥੋੜ੍ਹਾ ਜਿਹਾ ਲੇਟ ਏ ਕੰਮ ਚੱਲਦਾ ਏ, ਹੱਥ ਨਹੀਂ ਖੁੱਲ੍ਹਦਾ, ਬਹੁਤ ਔਖਾ ਏ ਜਿਹੜੇ ਕੰਮ ਕਰਦੇ ਨੇ। ਆਪਾਂ ਨੂੰ ਟਰੈਕਟਰ ਚਲਾਉਂਦਿਆਂ ਨੂੰ ਵੀ ਠੰਡ ਲੱਗੀ ਜਾਂਦੀ ਆ, ਇਹਨਾਂ ਨੇ ਚੁੱਕ ਕੇ ਸਾਰਾ ਹੱਥਾਂ ਨਾਲ ਬੋਰੀਆਂ 'ਚ ਪਾਉਣਾ, ਧੰਨ ਨੇ ਇਹ। ਪੱਟੀ ਗਈ ਜੀ ਉੱਧਰਲੀ ਸਾਈਡ ਤਾਂ, ਤੇ ਹੁਣ ਪਰਲੇ ਪਾਸੇ ਪੱਟਦੇ ਆ, ਫੇਰ ਚੱਲ ਪਊ ਕੰਮ ਖੁੱਲ੍ਹ ਕੇ। ਜੇ ਥੋੜ੍ਹਾ ਜਿਹਾ ਜ਼ਿਆਦਾ ਸਾਈਡਾਂ 'ਤੇ ਹੀ ਹੁੰਦਾ, ਸਾਈਡਾਂ 'ਤੇ ਟਾਈਮ ਲੱਗਦਾ ਥੋੜ੍ਹਾ ਜਿਹਾ ਆਲੂ ਪੱਟਣ ਨੂੰ, ਫੇਰ ਸਿੱਧਾ ਜਿਹਾ ਹੋ ਜੂ ਕੰਮ। ਬਾਕੀ ਆਲੂ ਕਰੋ ਚੈੱਕ ਵੀ ਕਿਵੇਂ ਆ, ਸਾਈਜ਼ ਸੂਜ ਵਧੀਆ ਐਨ ਪੂਰਾ। ਇਹ ਆਪਾਂ 95 ਕੁ ਦਿਨ ਦੇ ਆਲੂ ਦੀ ਬੇਲ ਵਢਾਤੀ ਤੀ। ਮਸ਼ੀਨ ਥੋੜ੍ਹਾ ਜਿਹਾ ਘੱਟ ਝਾੜਦੀ ਆ। ਆ ਗਿਆ ਵੀਰਾ, ਦੇਖਦੇ ਕਰਦਾ ਵੀਰਾ ਚੈੱਕ ਵੀ ਕਿਹੜਾ ਕੱਢਣਾ ਕਿਹੜਾ ਨਹੀਂ।
आ गया ਵੀਰਾ, ਹਾਈ ਬਾय ਕਰ ਦੋ ਸਰਦਾਰ ਜੀ। ਲੈ ਲੈ।
ਹਾਂ ਕਲੇਸ਼, ਕਿਵੇਂ ਆਲੂ?
हाँ जी, बढ़िया है। अरे अरे पैसा मैंने खाता में 20 रुपये बांध दिया।
और सरकार जब भाग देगा
ਉਧਰਲੀ ਸਾਈਡ ਪੱਟੀ ਗਈ ਤੀ ਆਪਣੀ, ਤੇ ਆਹ ਖੂੰਜਾ ਚੁਗਿਆ ਗਿਆ। ਹੁਣ ਇੱਧਰਲੀ ਸਾਈਡ ਪੱਟ ਕੇ ਫੇਰ ਕੰਮ ਚੱਲ ਪਊਗਾ ਵਧੀਆ ਤਰੀਕੇ ਨਾਲ।
खाना हो गया कथी है ना हाथमा कहिले छैन। आलु छ।
ਵਿੱਚ ਵਿੱਚ ਪਟੇ ਹੈਗੇ ਨੇ ਥੋੜ੍ਹੇ ਜਿਹੇ ਗਿੱਲੇ, ਵਿੱਚ ਵਿੱਚ ਖੁਸ਼ਕ ਵੀ ਨੇ, ਜਿਨ੍ਹਾਂ ਨੂੰ ਪਾਣੀ ਜ਼ਿਆਦਾ ਜਾਂ ਘੱਟ ਲੱਗਿਆ ਹੋਇਆ ਏ। ਬਾਕੀ ਆਹ ਕੁਛ ਆ, ਦਿਖਾਉਂਦੇ ਆ ਤੁਹਾਨੂੰ। ਇੱਧਰ ਸਾਈਡ 'ਤੇ ਥੋੜ੍ਹਾ ਜਿਹਾ ਬਰੀਕ ਆ ਆਲੂ, ਬਾਕੀ ਉੱਧਰਲੀ ਸਾਈਡ ਵਧੀਆ ਤੀ। ਪੱਟੀਆਂ ਗਈਆਂ ਜੀ ਦੋਏ ਸਾਈਡਾਂ, ਹੁਣ ਕੰਮ ਚੱਲ ਪਊਗਾ। ਤੇ ਬਾਕੀ ਕਰੋ ਚੈੱਕ ਆਲੂ ਵੀ ਕਿਵੇਂ ਆ। ਸਾਈਜ਼ ਠੀਕ ਆ, ਬਾਹਲਾ ਜ਼ਿਆਦਾ ਵੀ ਨਹੀਂ, ਬਾਹਲਾ ਬਰੀਕ ਵੀ ਨਹੀਂ ਹੈਗਾ, ਵਧੀਆ ਏ। ਤੇ ਬਾਕੀ ਝਾੜ ਥੋੜ੍ਹਾ ਜਿਹਾ ਘੱਟੇ ਲੱਗਦਾ। ਬਾਕੀ ਸਾਰੇ ਖੇਤ ਪੱਟੇ ਤੇ ਪਤਾ ਲੱਗ ਜੂਗਾ ਕਿੰਨੀ ਕੁ ਔਸਤ ਬਹਿੰਦੀ ਆ। ਆਲੂ ਦਾ ਰੇਟ ਵੀ ਥੋੜ੍ਹਾ ਜਿਹਾ ਡਾਊਨ ਆਇਆ ਹੋਇਆ, 2 ਦਿਨ ਹੋ ਗਏ। ਬਾਕੀ ਦੇਖੋ ਵੀ ਵਧਣ ਦੀ ਸੰਭਾਵਨਾ ਹੈਗੀ ਆ ਜਾਂ ਨਹੀਂ। ਤੇ ਉਹ ਰਾਮ ਮੰਦਰ ਕਰਕੇ ਫੈਕਟਰੀਆਂ ਬੰਦ ਨੇ ਅੱਜ 22 ਤਰੀਕ ਨੂੰ, ਤੇ ਕੱਲ੍ਹ ਤੋਂ ਕੋਈ ਨਵਾਂ ਰੇਟ ਆਊਗਾ ਆਲੂ ਦਾ, ਫਿਰ ਦੱਸਾਂਗੇ ਤੁਹਾਨੂੰ ਵੀ ਕਿੰਨਾ ਕੁ ਵਧਿਆ ਕਿੰਨਾ ਘਟਿਆ। ਇਸ ਟਾਈਮ ਤਾਂ ਆਲੂ ਦਾ ਰੇਟ 25 ਪੈਸੇ ਡਾਊਨ ਆ, 25 ਰੁਪਈਏ ਡਾਊਨ ਹੋ ਗਿਆ LR ਦਾ, ਦੜੇ ਦਾ ਵੀ, ਛਾਂਟੀ ਵਾਲਾ ਵੀ, ਸਾਰਾ ਹੀ ਟੋਟਲੀ। ਤੇ ਜਿਹੜਾ ਸੈਂਪਲ ਪਾ ਜਾਂਦਾ ਸੀ 8 ਰੁਪਈਏ ਨੂੰ, ਉਹ ਵੀ ਡਾਊਨ ਆ ਗਿਆ। ਬਾਕੀ ਆਪਣਾ ਹੈਗਾ ਇਹ ਕਨੈਕਟ ਵਾਲਾ ਏ, ਇਹ ਆਪਣਾ ਫਿਕਸ ਰੇਟ 8 ਰੁਪਈਏ ਨੂੰ ਦੜਾ। ਟਰੈਕਟਰ ਖੜ ਗਿਆ, ਸਲਿੱਪ ਮਾਰਨ ਲੱਗ ਗਿਆ, ਥੋੜ੍ਹੀ ਲਿਫਟ ਚੱਕਣੀ ਪੈਣੀ ਆ। 4x4 ਲਾਉਂਦੇ ਆ ਜੇ, ਫਿਰ ਥੋੜ੍ਹਾ ਜਿਹਾ ਤੋਰਾ ਜ਼ਿਆਦਾ ਹੋ ਜਾਂਦਾ, ਫਿਰ ਮਸ਼ੀਨ ਘੱਟ ਚਾੜਦੀ ਆ ਪਹਿਲਾਂ ਹੀ। ਇਹਦੇ ਸਰੀਏ ਸੰਘਣੇ ਨੇ ਮਸ਼ੀਨ ਦੇ, ਮਿੱਟੀ ਬਹੁਤ ਸੁੱਟਦੀ ਆ ਮਗਰ, ਤੇ ਇਸੇ ਕਰਕੇ ਆਪਾਂ ਟੂ ਵੀਲ 'ਚ ਪੱਟਦੇ ਆ। ਫਿਰ ਟਰੈਕਟਰ ਥੋੜ੍ਹਾ ਥੋੜ੍ਹਾ ਮਸ਼ੀਨ 'ਤੇ ਸਲਿੱਪ ਜਿਹਾ ਮਾਰੀ ਜਾਂਦਾ ਤੇ ਪਿੱਛੇ ਫਿਰ ਛਾਣੀ ਜਾਂਦੀ ਆ ਮਸ਼ੀਨ ਵਧੀਆ। ਬਾਕੀ ਰੇਟ ਦੀ ਅਪਡੇਟ ਦਿੰਦੇ ਰਹਾਂਗੇ, ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ। ਤੁਹਾਡੇ ਨਾਲ ਹੀ ਆਪਾਂ ਤੁਹਾਡੇ ਕਰਕੇ ਵੀਡੀਓ ਪਾਉਂਦੇ ਆ ਖੇਤੀਬਾੜੀ ਦੀ, ਤੇ ਇੱਕ ਦੂਜੇ ਨੂੰ ਜਾਣਕਾਰੀ ਮਿਲਦੀ ਰਹਿੰਦੀ ਆ। ਬਾਕੀ ਕਮੈਂਟ ਕਰਕੇ ਦਿਆ ਕਰੋ ਕੋਈ ਰਾਏ, ਤੇ ਆਪਣੇ ਏਰੀਏ 'ਚ ਦੱਸਿਆ ਕਰੋ ਵੀ ਕੀ ਰੇਟ ਰੂਟ ਚੱਲਦਾ ਏ।
ਬਾਕੀ ਆਹ ਕੁਛ ਆਹ ਸਾਈਜ਼ ਆ ਦੇਖੋ, ਥੋੜ੍ਹਾ ਜਿਹਾ ਵੀਡੀਓ 'ਚ ਘੱਟ ਦਿੰਦਾ ਏ। ਲੈ ਆਏ ਜੀ ਆਪਾਂ ਟਰਾਲੀ ਲੋਡ ਕਰਨ ਨੂੰ ਤੇ ਸ਼ਾਮ ਦੇ 4 ਕੁ ਵੱਜ ਗਏ। ਬਸ 2 ਕੁ ਘੰਟੇ ਹੋਰ ਚਗਾਈ ਕਰਨਗੇ, 1.5 ਕੁ ਘੰਟਾ। ਅੱਜ ਹੋ ਜੂਗੀ 150 ਬੋਰੀ ਹੋਊਗੀ ਅੱਜ। ਸਾਈਡਾਂ ਸੂਡਾਂ ਬਣਾਉਣ ਕਰਕੇ ਟਾਈਮ ਲੱਗ ਗਿਆ ਥੋੜ੍ਹਾ ਜਿਹਾ। ਬਾਕੀ ਖੇਤ ਵੀ ਠੀਕ ਠੀਕ ਆ, ਬਾਹਲਾ ਗਿੱਲਾ ਨਹੀਂ ਹੈਗਾ, ਮਿੱਟੀ ਜ਼ਿਆਦਾ ਨਹੀਂ ਆਉਂਦੀ ਆਲੂ ਨਾਲ। ਮਿੱਟੀ ਤਾਂ ਨਹੀਂ ਆਉਂਦੀ ਜ਼ਿਆਦਾ ਆਲੂ ਨਾਲ ਮੁੱਟੂ?
नहीं आ रहा है।
ਠੀਕ ਆ ਹਨਾ?
हाँ ठीक है जी।
ਹੋਰ ਪੱਟੀ ਆ ਇੱਧਰ ਗਾਹਾਂ ਹੋਰ ਹੋ ਜੂਗਾ 150-200 ਬੋਰੀ।
150 से ऊपर होगा जी।
ਬਾਕੀ ਠੇਕੇਦਾਰ ਪੱਟਦਾ ਲੈਣਾ, ਵਿੱਚ ਵਿੱਚ ਪਟੇ ਕਿਤੇ ਕਿਤੇ ਗਿੱਲੇ ਨੇ ਜ਼ਿਆਦਾ, ਜਿਵੇਂ ਆਹ ਪਟਾ ਗਿੱਲਾ ਏ, ਇਹ ਜ਼ਿਆਦਾ ਆਲੂ ਭਰੇ ਹੋਣਗੇ, ਪਾਣੀ ਘੱਟ ਵੱਧ ਲੱਗਦਾ, ਇਸੇ ਕਰਕੇ ਥੋੜ੍ਹੀ ਜਿਹੀ ਮਿੱਟੀ ਆਉਂਦੀ ਆ ਆਲੂ ਨਾਲ, ਨਹੀਂ ਤਾਂ ਬਾਕੀ ਠੀਕ ਆ। ਬਾਕੀ ਕਰਦੇ ਆ ਲੋਡ ਸ਼ਾਮ ਨੂੰ ਘੰਟੇ ਕੁ ਤੱਕ। ਲੱਗ ਗਈ ਬੰਦਾ ਟਾਂਕਾ ਮਾਰਨ ਤੇ ਫੇਰ ਕਰਦੇ ਆ ਲੋਡ। ਤਕਰੀਬਨ ਪੱਟਿਆ ਗਿਆ ਆਪਣਾ 175 ਗੱਟਾ ਹੋ ਗਿਆ ਸਾਈਡਾਂ ਪੱਟੇ ਤੇ, ਬਾਕੀ 3 ਲਾਈਨਾਂ ਲੰਬੀਆਂ ਖੜੀਆਂ ਨੇ। ਟਾਂਕਾ ਲੱਗੇ ਤੋਂ ਬਾਅਦ ਫਿਰ ਕਰਦੇ ਆ ਲੋਡ। ਮੰਨ ਲਓ ਤਕਰੀਬਨ ਉਹੀ 3 ਕੁ ਵਿੱਘੇ ਜਗ੍ਹਾ ਪੱਟੀ ਗਈ ਆ ਸਾਈਡਾਂ ਸੂਡਾਂ ਪਾ ਕੇ, ਬਾਕੀ ਇੱਕ ਇੱਕ ਗੇੜਾ ਰਹਿੰਦਾ ਹਲੇ ਪੱਟਣ ਤੋਂ। ਝਾੜ ਵਧੀਆ ਆ ਖੇਤ ਦਾ, 100 ਤੋਂ ਪਲੱਸ ਹੋ ਜਾਊਗਾ। ਪਹਿਲਾਂ ਆਪਣੇ 100 ਦਾ ਨਿਕਲਦਾ ਰਿਹਾ ਏ। ਬਾਕੀ ਫਿਰ ਪਾਉਂਦੇ ਆ ਗੱਡੀ 'ਚ, ਪਿੰਡੇ ਖੜੀ ਹੈ ਗੱਡੀ। ਤੇ ਅੱਜ ਹੋਰ ਪਾਸੇ ਪਟਾਈਆਂ ਤੇ ਵੀਰਾ ਗਿਆ ਹੋਇਆ ਸੀ, ਜਿੱਧਰ ਆਪਣੀਆਂ ਲਵਾਈਆਂ ਹੋਈਆਂ ਨੇ। ਰੇਟ ਆਲੂ ਦਾ ਹੈਗਾ ਇਹ ਸੈਂਪਲ ਭਾਅ ਦਾ 7.75 ਰੁਪਈਏ ਰਹਿ ਗਿਆ, ਪਹਿਲਾਂ 8 ਰੁਪਈਏ ਦੀ, ਤੇ ਦੜੇ ਦਾ ਰਹਿ ਗਿਆ 6, 6.25 ਰੁਪਈਏ। ਤੇ ਬਾਕੀ ਰੇਟ ਦੁਬਾਰਾ ਖੁੱਲੂਗਾ ਕੱਲ੍ਹ ਤੋਂ, 23 ਤਰੀਕ ਤੋਂ। ਦੇਖੋ ਕੀ ਖੁੱਲ੍ਹਦਾ, ਕੰਪਨੀਆਂ ਕੀ ਖੋਲ੍ਹਦੀਆਂ ਨੇ। ਬਾਕੀ ਅਪਡੇਟ ਦਿੰਦੇ ਰਹਾਂਗੇ ਰੇਟ ਦੀ। ਥੋੜ੍ਹਾ ਜਿਹਾ ਵਿੱਚ ਵਿੱਚ ਪਟੇ ਗਿੱਲੇ ਆ, ਬਾਕੀ ਟਰੈਕਟਰ ਤਾਂ ਨਿਕਲੇ ਜਾਊਗਾ।